ਫਰਨਸ ਦੇ ਨਾਲ ਜਿਹੜਾ ਇਹ ਸਾਈਕਲ ਹੈ, ਉਸ ਸਾਈਕਲ ਦੇ ਵਿੱਚ ਕਿਹੜੀ ਕਿਹੜੀ ਇੰਡਸਟਰੀ ਹੈ ਤੇ ਇੱਕ ਇੰਡਸਟਰੀ ਨੂੰ ਕਿਹੜੀ ਨੂੰ ਜਦੋਂ ਨੁਕਸਾਨ ਹੁੰਦਾ ਤਾਂ ਫਿਰ ਸਾਰੀਆਂ ਨੂੰ ਇਫੈਕਟ ਹੁੰਦਾ?
ਇਹ 'ਚ ਇੰਡਸਟਰੀ ਸਭ ਤੋਂ ਪਹਿਲਾਂ ਤਾਂ ਦੇਖੋ, ਜਿਹੜਾ ਮੈਨੂਫੈਕਚਰ ਸਾਨੂੰ ਸਕ੍ਰੈਪ ਸਪਲਾਈ ਕਰਦਾ ਹੈ, ਉਸ ਤੋਂ ਬਾਅਦ ਸਕ੍ਰੈਪ ਟ੍ਰੇਡਰ ਨੂੰ ਦਿੰਦਾ ਹੈ, ਟ੍ਰੇਡਰ ਸਾਡੇ ਕੋਲ ਸਕ੍ਰੈਪ ਲੈ ਕੇ ਆਉਂਦਾ ਹੈ। ਹੁਣ ਉਹਦੇ ਵਿੱਚ ਗੈਪ ਆ ਜਾਂਦਾ ਹੈ। ਹੁਣ ਜਿਹੜਾ ਮੈਨੂਫੈਕਚਰਰ ਹੈਗਾ, ਉਹਨੇ ਬਿੱਲ ਸਹੀ ਕੱਟਿਆ ਜਾਂ ਟ੍ਰੇਡਰ ਨੇ ਬਿੱਲ ਗਲਤ ਕੱਟਿਆ ਜਾਂ ਟ੍ਰੇਡਰ ਨੇ ਕੁਝ ਕੀਤਾ ਘਪਲਾ, ਫਰਨਸ ਕੋਲ ਬਿੱਲ ਆ ਗਿਆ। ਫਰਨਸ ਕੋਲ ਜਿਹੜਾ ਬਿੱਲ ਆਉਂਦਾ, ਉਹ ਈ ਬਿੱਲ ਦੇ ਨਾਲ ਆਉਂਦਾ। ਕੋਈ ਕੱਚਾ ਮਾਲ ਫਰਨਸ ਵਾਲਾ ਨਹੀਂ ਲੈਂਦਾ, ਪੱਕਾ ਬਿੱਲ ਆ ਗਿਆ, ਈ ਬਿੱਲ ਨਾਲ ਲੱਗਿਆ ਹੋਇਆ ਉਹਦੇ।
ਸਰ, ਇਹ ਜਿਹੜਾ ਫੇਕ ਵਾਲਾ ਕੰਮ ਹੈ, ਇਹ ਤੁਹਾਨੂੰ ਡਿਪਾਰਟਮੈਂਟਲ ਲੱਗਦਾ ਹੈ ਕਿ ਵਾਕਈ ਇੰਡਸਟਰੀ ਵਾਲੇ ਕੁਝ ਹੈਗੇ ਨੇ ਜਿਹੜਾ ਫੇਕ ਇਹ ਚਲਾਉਂਦੇ ਨੇ?
ਦੇਖੋ ਜੀ, ਇੱਥੇ ਬਲੈਕ ਸ਼ੀਪ ਹਰ ਜਗ੍ਹਾ ਹੁੰਦੀ ਹੈ, ਸਾਰੀ ਦੁਨੀਆ 'ਚ ਜੋ ਬਲੈਕ ਸ਼ੀਪ ਅਵਾਇਡ ਨਹੀਂ ਕਰ ਸਕਦੇ। ਜਿਹੜਾ ਸੁਝਾਅ ਦਿੱਤਾ, ਦੋ ਚੀਜ਼ਾਂ ਨੇ। ਜਿਹੜਾ ਸੁਝਾਅ ਦਿੱਤਾ ਗਿਆ ਹੈਗਾ ਕਿ ਅਗਰ ਜਿਹੜਾ ਮੈਨੂਫੈਕਚਰ ਹੈ ਫਰਨਿਸ ਵਾਲਾ ਮੈਨੂਫੈਕਚਰ ਜਾ ਕੇ ਘਰ ਘਰ ਤੋਂ ਮਾਲ ਤਾਂ ਖਰੀਦ ਨਹੀਂ ਸਕਦਾ। ਛੋਟਾ ਟ੍ਰੇਡਰ ਜਾ ਕੇ ਘਰ ਘਰ ਤੋਂ ਮਾਲ ਖਰੀਦਦਾ, ਛੋਟੀ ਇੰਡਸਟਰੀ ਤੋਂ ਵੀ ਖਰੀਦਦਾ, ਜਿਹੜਾ ਸੜਕਾਂ 'ਤੇ ਰੁਕਿਆ ਪਿਆ ਹੁੰਦਾ ਉਹ ਵੀ ਚੱਕ ਕੇ ਖਰੀਦਦਾ, ਉਹ ਬਿੱਲ ਬਣਾ ਕੇ ਦਿੰਦਾ। ਉਹਨੂੰ ITC ਮਿਲੇ ਜਾਂ ਨਾ ਮਿਲੇ, ਤੁਹਾਨੂੰ ਉਹ ਬਿੱਲ ਪੂਰਾ ਦਿੰਦਾ। ਇਸ ਲਈ ਉਹਨੇ ਬਿੱਲ ਤੁਹਾਨੂੰ ਪੂਰਾ ਦਿੱਤਾ, ਤੁਹਾਡਾ ਕੰਮ ਖਤਮ ਹੋ ਗਿਆ। ਮੇਰੀ ਦੋ ਸੁਜੈਸ਼ਨ ਨੇ ਕਿ ਜਾਂ ਤਾਂ ਅਗਰ ਸਰਕਾਰ ਕਹਿੰਦੀ ਹੈ ਬੰਦਾ ਫੇਕ ਹੈ ਤਾਂ ਉਸੇ ਦਿਨ ਪੋਰਟਲ ਕਰਦੇ। ਜੇ ਤੁਸੀਂ ਅੱਜ ਤੱਕ ਤੁਸੀਂ 2 ਸਾਲ ਪੁਰਾਣਾ ਕਿਉਂ ਕਰਦੇ? ਮੈਂ ਕਹਿੰਦਾ 2 ਦਿਨ ਪੁਰਾਣਾ ਵੀ ਕਿਉਂ ਕਰਦੇ ਜੀ? ਮੈਨੂੰ ਕੀ ਪਤਾ ਵੀ ਸਾਹਮਣੇ ਵਾਲਾ ਜਿਹੜਾ ਮੇਰਾ ਸਪਲਾਇਰ ਹੈ ਉਹ ਜੈਨੂਅਨ ਹੈ ਕਿ ਗਲਤ ਹੈ।
ਤਾਂ ਆ ਰਹੀਆਂ ਇੰਡਸਟਰੀ ਨੂੰ, ਕਿੰਨੇ ਕੁ ਸਾਲਾਂ ਦਾ ਤੁਹਾਨੂੰ ਇੰਨੇ ਸਾਲਾਂ ਦਾ ਐਕਸਪੀਰੀਅੰਸ ਹੈ, ਇੰਨੇ ਸਾਲਾਂ ਤੋਂ ਇੰਡਸਟਰੀਜ਼ ਚਲਾ ਰਹੇ ਹੋ, ਇੰਨੇ ਸਾਲਾਂ ਦੇ ਵਿੱਚ ਕਿੱਦਾਂ ਤੁਸੀਂ ਚਲਾਈ ਤੇ ਹੁਣ ਕੀ ਦਿੱਕਤ ਆ ਰਹੀ ਹੈ?
Thank you. ਜਿਹੜਾ ਕੁਐਸਚਨ ਤੁਸੀਂ ਕੀਤਾ ਵੀ ਕਦੋਂ ਤੋਂ ਦਿੱਕਤ ਆ ਰਹੀ ਹੈ, ਦਿੱਕਤ ਜਦੋਂ ਦਾ 18% GST ਲੱਗਾ ਨਾ, ਉਸ ਤੋਂ ਬਾਅਦ ਜ਼ਿਆਦਾ ਦਿੱਕਤ ਆਣੀ ਚਾਲੂ ਇੰਡਸਟਰੀ ਹੋ ਗਈ, ਰੋਲਿੰਗ ਨੂੰ, ਫਰਨਸ ਨੂੰ, ਹੋਰ ਟ੍ਰੇਡਰ ਨੂੰ ਤਾਂ ਹੋ ਗਈ। ਉਹ ਕਿਉਂ ਵੋਲਿਊਮ ਜ਼ਿਆਦਾ 18%। ਸਾਡਾ ਜਿਹੜਾ ਤੁਹਾਡੇ ਮੀਡੀਆ ਦੇ ਥਰੂ ਮਹਿਕਮੇ ਤੱਕ ਗੱਲ ਪਹੁੰਚਾਉਣ ਦਾ ਮਕਸਦ ਜਾਂ ਗੌਰਮੈਂਟ ਤੱਕ ਪਹੁੰਚਾਉਣ ਦਾ ਮਕਸਦ ਇਹ ਹੈ ਵੀ ਇਹ ਬੈਠ ਕੇ ਸਾਰੇ ਮਸਲੇ ਨੂੰ ਕੋਈ ਨਾ ਕੋਈ ਇੱਕ, ਜਿਵੇਂ ਆਪਾਂ ਕਹਿੰਦੇ ਇੱਕ ਦੂਜੇ ਨੂੰ ਫੀਡਬੈਕ ਦੇਣਾ, ਫੀਡਬੈਕ ਦਈਏ ਵੀ ਇਹ ਮਸਲੇ ਨੂੰ ਕਿਵੇਂ ਹੱਲ ਕੀਤਾ ਜਾਵੇ।
ਸਰ, ਜਦੋਂ ਇਹ GST ਪ੍ਰਣਾਲੀ ਤੋਂ ਪਹਿਲਾਂ ਜਿਹੜੀ ਟੈਕਸ ਦੀ ਪ੍ਰਣਾਲੀ ਸੀ, ਚਾਹੇ ਉਹ ਵੈਟ ਸੀ ਜਾਂ ਜੋ ਵੀ ਸੀ, ਉਦੋਂ ਇਹ ਸਭ ਕਿੱਦਾਂ ਸਮੂਥ, ਉਦੋਂ ਸਮੂਥਲੀ ਚੱਲਦਾ ਸੀ ਸਾਰਾ?
ਉਦੋਂ ਕੀ ਸੀਗਾ, ਇੱਕ ਤਾਂ ਐਕਸਾਈਜ਼ ਹੁੰਦਾ ਸੀ ਮਹਿਕਮਾ, 3 ਮਹੀਨੇ ਦੀ ਰਿਟਰਨ ਫਾਈਲ ਕਰਨੀ, 3 ਮਹੀਨੇ ਵਿੱਚ ਜੇ ਕੋਈ ਗਲਤ ਹੁੰਦਾ ਸੀ ਤੇ ਮਹਿਕਮਾ 3 ਮਹੀਨੇ ਦੀ ਰਿਟਰਨ ਦੇ ਕੇ ਕੋਈ ਲਾ ਦਿੰਦੇ ਸੀ ਪੈਨਲਟੀ ਜਾਂ ਲੱਗਦਾ, ਤੇ ਜਾਂ ਜਿਹੜਾ ਪਿੱਛੋਂ 4% ਟੈਕਸ ਲੱਗਦਾ ਸੀ, ਜਾਂ ਇੱਕ ਹੈਗਾ ਸੀ PLA ਜਮ੍ਹਾਂ ਕਰਾਓ ਤੇ ਉਸ ਤੋਂ ਬਾਅਦ ਤੁਸੀਂ ਗੱਡੀ ਡਿਕਲੇਅਰ ਕਰ ਸਕਦੇ ਹੋ।
Jan Hetaishi, TRP नहीं, भरोसा आपका।
ਬੋਗਸ ਬਿਲਿੰਗ ਨੂੰ ਲੈ ਕੇ ਹਰੇਕ ਕਾਰੋਬਾਰੀ, ਹਰੇਕ ਇੰਡਸਟਰੀ ਜਿਹੜੀ ਹੈ ਉਹ ਪਰੇਸ਼ਾਨ ਚੱਲ ਰਹੀ ਹੈ। ਤਾਂ ਅੱਜ Furnace Association ਨੇ ਹੋਰ ਵੀ ਸਟੇਕ ਹੋਲਡਰਸ ਨੂੰ ਬੁਲਾ ਕੇ ਇਸ ਦਾ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਨਾਲ ਗਰਗ ਸਾਹਿਬ ਮੌਜੂਦ ਨੇ। ਸਰ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ? ਪਹਿਲਾਂ ਤਾਂ ਬੋਗਸ ਬਿਲਿੰਗ ਦੀ, ਕਿਹੜਾ ਕਿਹੜਾ ਟ੍ਰੇਡ ਇਫੈਕਟ ਹੋ ਰਿਹਾ ਫਰਨਸ ਦੇ ਨਾਲ ਮੇਲ ਖਾਂਦਾ ਹੋਇਆ?
ਬੋਗਸ ਬਿਲਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਸਭ ਤੋਂ ਪਹਿਲਾਂ ਤਾਂ ਫਰਨਸ ਵਾਲੇ ਜਿਹੜੇ ਇਫੈਕਟ ਹੋ ਰਹੇ ਆ, ਹੁਣ ਹੌਲੀ ਹੌਲੀ ਫਰਨਸ ਤੋਂ ਬਾਅਦ ਮਸਲਾ ਜਿਹੜਾ ਰੋਲਿੰਗ ਮਿਲ 'ਤੇ ਜਾਣਾ ਸ਼ੁਰੂ ਹੋ ਜਾਏਗਾ, ਫਿਰ ਰੋਲਿੰਗ ਮਿਲ ਤੋਂ ਅੱਗੇ ਜਿਹੜੇ ਮੈਨੂਫੈਕਚਰਰ ਸਰੀਆ ਯੂਜ਼ ਕਰਦੇ ਆ ਉਹਨਾਂ 'ਤੇ ਵੀ ਜਾਏਗਾ। ਇਹ ਅਲਟੀਮੇਟਲੀ ਚੇਨ ਹੈ, ਜਿੰਨਾ ਚਿਰ ਚੇਨ ਕੰਪਲੀਟ ਨਹੀਂ ਹੁੰਦੀ, ਕਿਉਂਕਿ ਜੇ ਮੇਰਾ ਫੇਕ ਬਿੱਲ ਫਰਨਸ ਦਾ ਹੋ ਗਿਆ ਤਾਂ ਅਲਟੀਮੇਟਲੀ ਉਹ ਰੋਲਿੰਗ ਮਿਲ ਦਾ ਵੀ ਹੋ ਗਿਆ, ਅਲਟੀਮੇਟਲੀ ਉਹ ਸਰੀਏ ਦਾ ਵੀ ਹੋ ਗਿਆ, ਫਿਰ ਉਹਨਾਂ ਦੇ ਰਿਫੰਡ ਰੁਕ ਜਾਂਦੇ ਆ, ਫਿਰ ਸਰਕਾਰ ਰਿਫੰਡ ਨਹੀਂ ਦਿੰਦੀ।
ਜੀ। ਠੀਕ ਹੈ।
ਇਹ ਜਿਹੜਾ ਮਸਲਾ ਸਰਕਾਰ ਨੂੰ ਅਸੀਂ ਕਾਫੀ ਦੇਰ ਤੋਂ ਅਵੇਅਰ ਕਰਾ ਰਹੇ ਹਾਂ ਵੀ ਇਹ ਜਿਹੜਾ ਮਸਲਾ ਠੀਕ ਕੀਤਾ ਜਾਵੇ, ਨਹੀਂ ਤਾਂ ਇਹ ਕਿ ਇੰਡਸਟਰੀ ਸਾਰੀ ਬੰਦ ਹੋਣ ਦੇ ਕਗਾਰ 'ਚ ਆ ਗਈ।
ਸਰ, ਫਰਨਸ ਦੇ ਨਾਲ ਜਿਹੜਾ ਇਹ ਸਾਈਕਲ ਹੈ, ਉਸ ਸਾਈਕਲ ਦੇ ਵਿੱਚ ਕਿਹੜੀ ਕਿਹੜੀ ਇੰਡਸਟਰੀ ਹੈ ਤੇ ਇੱਕ ਇੰਡਸਟਰੀ ਨੂੰ ਕਿਹੜੀ ਨੂੰ ਜਦੋਂ ਨੁਕਸਾਨ ਹੁੰਦਾ ਤਾਂ ਫਿਰ ਸਾਰੀਆਂ ਨੂੰ ਇਫੈਕਟ ਹੁੰਦਾ?
ਇਹ 'ਚ ਇੰਡਸਟਰੀ ਸਭ ਤੋਂ ਪਹਿਲਾਂ ਤਾਂ ਦੇਖੋ ਜਿਹੜਾ ਮੈਨੂਫੈਕਚਰ ਸਾਨੂੰ ਸਕ੍ਰੈਪ ਸਪਲਾਈ ਕਰਦਾ ਹੈ, ਉਸ ਤੋਂ ਬਾਅਦ ਸਕ੍ਰੈਪ ਟ੍ਰੇਡਰ ਨੂੰ ਦਿੰਦਾ ਹੈ, ਟ੍ਰੇਡਰ ਸਾਡੇ ਕੋਲ ਸਕ੍ਰੈਪ ਲੈ ਕੇ ਆਉਂਦਾ ਹੈ। ਹੁਣ ਉਹਦੇ ਵਿੱਚ ਗੈਪ ਆ ਜਾਂਦਾ। ਹੁਣ ਜਿਹੜਾ ਮੈਨੂਫੈਕਚਰਰ ਹੈਗਾ ਉਹਨੇ ਬਿੱਲ ਸਹੀ ਕੱਟਿਆ ਜਾਂ ਟ੍ਰੇਡਰ ਨੇ ਬਿੱਲ ਗਲਤ ਕੱਟਿਆ ਜਾਂ ਟ੍ਰੇਡਰ ਨੇ ਕੁਛ ਕੀਤਾ ਘਪਲਾ, ਫਰਨਸ ਕੋਲ ਬਿੱਲ ਆ ਗਿਆ। ਫਰਨਸ ਕੋਲ ਜਿਹੜਾ ਬਿੱਲ ਆਉਂਦਾ ਉਹ ਈ ਬਿੱਲ ਦੇ ਨਾਲ ਆਉਂਦਾ, ਕੋਈ ਕੱਚਾ ਮਾਲ ਫਰਨਸ ਵਾਲਾ ਨਹੀਂ ਲੈਂਦਾ, ਪੱਕਾ ਬਿੱਲ ਆ ਗਿਆ, ਈ ਬਿੱਲ ਨਾਲ ਲੱਗਿਆ ਹੋਇਆ ਉਹਦੇ। ਉਹ ਬਿੱਲ ਜਿਹੜਾ ਹੈਗਾ ਅਸੀਂ ਲੈ ਕੇ ਪਾ ਦਿੰਦੇ ਹਾਂ। ਸਾਲ ਡੇਢ ਸਾਲ 2 ਸਾਲ ਬਾਅਦ ਹੁਣ ਆਡਿਟ ਜਦੋਂ ਹੋਣਾ ਸ਼ੁਰੂ ਹੋਇਆ ਤੇ ਉਹ ਬੰਦੇ ਦੀ ਫਰਮ ਜਿਹੜੀ ਹੈਗੀ ਹੈ ਟ੍ਰੇਡਰ ਦੀ ਸੂ ਮੋਟੋ ਕੈਂਸਲ ਹੋ ਜਾਂਦੀ ਹੈ। ਉਹਨੂੰ 2018 ਤੋਂ 2019 ਤੋਂ ਕੈਂਸਲ ਕਰਤੀ। ਜਿੰਨੀ ਅਸੀਂ ਉਹਦੇ ਕੋਲ ਮਾਲ ਲਿੱਤਾ ਸਾਰਾ ਸਾਡਾ ਫੇਕ ਹੋ ਗਿਆ। ਉਹ ਜਿੰਨਾ ਸਾਡਾ ITC block ਕਰ ਦਿੰਦੇ। ਜਦੋਂ IT ਸਾਡਾ ਬਲੌਕ ਹੋ ਗਿਆ, ਸਾਡਾ ਫੇਕ ਹੋ ਗਿਆ, ਉਹਦੇ 'ਤੇ ਜੇ 5 ਕਰੋੜ ਤੋਂ ਉੱਪਰ ਹੋ ਜਾਏ ਤਾਂ ਚੱਕ ਕੇ ਉਹ ਅੰਦਰ ਕਰ ਦਿੰਦੇ। ਹੁਣ ਜਿਹੜੇ 8-8 ਸਾਲ 5-5 ਸਾਲ ਬੰਦਿਆਂ ਨੂੰ ਕੰਮ ਕਰਦਿਆਂ ਨੂੰ ਹੋ ਗਏ, ਉਹਨਾਂ ਦੇ ਸਭ ਦੇ 5 ਕਰੋੜ ਤੋਂ ਉੱਪਰ ਪਹੁੰਚ ਚੁੱਕੇ ਹੈ। ਇਸ ਵੇਲੇ ਡਰ ਇਹ ਹੈਗਾ ਵੀ ਜਿੰਨੀਆਂ ਫਰਨਸਾਂ ਹੈਗੀਆਂ, ਚਾਹੇ ਉਹ ਗਲਤ ਹੈ, ਜਿਹੜੇ ਬੰਦੇ ਗਲਤ ਆ ਉਹਨਾਂ ਦੀ ਸਪੋਰਟ ਨਹੀਂ ਕਰਦੇ ਅਸੀਂ, ਠੀਕ ਹੈ। ਜਿਨ੍ਹਾਂ ਨੇ ਗਲਤ ਆਪਣੇ ਆਪ ਹੀ ਬਿੱਲ ਛਾਪੇ ਆ ਜਾਂ ਆਪਣੇ ਆਪ ਹੀ ਗਲਤ ਕੰਮ ਕੀਤਾ ਹੋਇਆ, ਉਹ ਆਪਣਾ ਭੁਗਤਣਗੇ। ਜਿਹੜੇ ਬੰਦੇ ਜੈਨੂਅਨ ਬਾਇਰ ਹੈਗੇ ਆ, ਜਿਹੜੇ ਜੈਨੂਅਨ ਟ੍ਰੇਡਰ ਕੋਲ ਮਾਲ ਲੈਂਦੇ ਆ, ਪਿੱਛੇ ਮੈਨੂਫੈਕਚਰ ਕੋਲ ਮਾਲ ਆਉਂਦਾ, ਜੇ ਉਹ ਗਲਤੀ ਨਾਲ ਕੋਈ ਉਹਦਾ ਬਿੱਲ ਫੇਕ ਹੋ ਗਿਆ ਜਾਂ ਕੁਝ ਵੀ ਹੋ ਗਿਆ, ਉਹਦਾ ਸਾਡੇ ਕੋਲ ਕੀ ਸੋਲੂਸ਼ਨ ਹੈ? ਜਦੋਂ ਅਸੀਂ GST ਨੂੰ ਪੇ ਕਰਤਾ, ਉਹ ਬਾਇਰ ਨੂੰ ਫੜਨ, ਉਹ ਟ੍ਰੇਡਰ ਨੂੰ ਫੜਿਆ ਜਾਵੇ, ਉਹ 'ਚ ਫਰਨਸ ਨੂੰ ਪੈਨਲਾਈਜ਼ ਨਾ ਕੀਤਾ ਜਾਵੇ। ਸਾਡਾ ਮਕਸਦ ਸਿਰਫ ਇੱਕੋ ਹੀ ਹੈ।
ਸਰ, ਇਹ ਜਿਹੜਾ ਫੇਕ ਵਾਲਾ ਕੰਮ ਹੈ, ਇਹ ਤੁਹਾਨੂੰ ਡਿਪਾਰਟਮੈਂਟਲ ਲੱਗਦਾ ਹੈ ਕਿ ਵਾਕਈ ਇੰਡਸਟਰੀ ਵਾਲੇ ਕੁਝ ਹੈਗੇ ਨੇ ਜਿਹੜਾ ਫੇਕ ਇਹ ਚਲਾਉਂਦੇ ਨੇ?
ਦੇਖੋ ਜੀ, ਇੱਥੇ ਬਲੈਕ ਸ਼ੀਪ ਹਰ ਜਗ੍ਹਾ ਹੁੰਦੀ ਹੈ, ਸਾਰੀ ਦੁਨੀਆ 'ਚ ਜੋ ਬਲੈਕ ਸ਼ੀਪ ਅਵਾਇਡ ਨਹੀਂ ਕਰ ਸਕਦੇ। ਜਿਹੜਾ ਸੁਝਾਅ ਦਿੱਤਾ, ਦੋ ਚੀਜ਼ਾਂ ਨੇ। ਜਿਹੜਾ ਸੁਝਾਅ ਦਿੱਤਾ ਗਿਆ ਹੈਗਾ ਕਿ ਅਗਰ ਜਿਹੜਾ ਮੈਨੂਫੈਕਚਰ ਹੈ ਫਰਨੇਸ ਵਾਲਾ ਮੈਨੂਫੈਕਚਰ ਜਾ ਕੇ ਘਰ ਘਰ ਤੋਂ ਮਾਲ ਤਾਂ ਖਰੀਦ ਨਹੀਂ ਸਕਦਾ। ਛੋਟਾ ਟ੍ਰੇਡਰ ਜਾ ਕੇ ਘਰ ਘਰ ਤੋਂ ਮਾਲ ਖਰੀਦਦਾ, ਛੋਟੀ ਇੰਡਸਟਰੀ ਤੋਂ ਵੀ ਖਰੀਦਦਾ, ਜਿਹੜਾ ਸੜਕਾਂ 'ਤੇ ਰੁਕਿਆ ਪਿਆ ਹੁੰਦਾ ਉਹ ਵੀ ਚੱਕ ਕੇ ਖਰੀਦਦਾ, ਉਹ ਬਿੱਲ ਬਣਾ ਕੇ ਦਿੰਦਾ। ਉਹਨੂੰ ITC ਮਿਲੇ ਜਾਂ ਨਾ ਮਿਲੇ, ਤੁਹਾਨੂੰ ਉਹ ਬਿੱਲ ਪੂਰਾ ਦਿੰਦਾ। ਇਸ ਲਈ ਉਹਨੇ ਬਿੱਲ ਤੁਹਾਨੂੰ ਪੂਰਾ ਦਿੱਤਾ, ਤੁਹਾਡਾ ਕੰਮ ਖਤਮ ਹੋ ਗਿਆ। ਤੁਸੀਂ ਸਾਰਾ ਕੁਝ ਚੈੱਕ ਕਰ ਲਿਆ ਵੀ ਤੂੰ ਮੇਰੇ ਕੋਲ ਸਾਹਮਣੇ ਦਿੱਤਾ, ਕੋਈ ਵੀ ਚੀਜ਼ ਦਿੱਤੀ ਹੈ। ਮੇਰੀ ਦੋ ਸੁਜੈਸ਼ਨ ਨੇ ਕਿ ਜਾਂ ਤਾਂ ਅਗਰ ਸਰਕਾਰ ਕਹਿੰਦੀ ਹੈ ਬੰਦਾ ਫੇਕ ਹੈ ਤਾਂ ਉਸੇ ਦਿਨ ਪੋਰਟਲ ਕਰਦੇ। ਜੇ ਤੁਸੀਂ ਅੱਜ ਤੱਕ ਤੁਸੀਂ 2 ਸਾਲ ਪੁਰਾਣਾ ਕਿਉਂ ਕਰਦੇ? ਮੈਂ ਕਹਿੰਦਾ 2 ਦਿਨ ਪੁਰਾਣਾ ਵੀ ਕਿਉਂ ਕਰਦੇ ਜੀ? ਮੈਨੂੰ ਕੀ ਪਤਾ ਵੀ ਸਾਹਮਣੇ ਵਾਲਾ ਜਿਹੜਾ ਮੇਰਾ ਸਪਲਾਇਰ ਹੈ ਉਹ ਜੈਨੂਅਨ ਹੈ ਕਿ ਗਲਤ ਹੈ। ਮੈਂ ਤਾਂ ਪੋਰਟਲ 'ਤੇ ਚੈੱਕ ਕਰ ਲਾਂਗਾ, ਜੈਨੂਅਨ ਲੱਗਦਾ। ਜੇ ਜੈਨੂਅਨ ਹੈਗਾ ਤਾਂ ਮੈਂ ਜੈਨੂਅਨ ਖਰੀਦ ਲਿਆ, ਮੈਂ ਉਹ ITC ਜਮ੍ਹਾਂ ਕਰਾਤਾ, ਮੈਂ ਪੇਮੈਂਟ ਬਾਈ ਚੈੱਕ ਦਿੱਤੀ, ਕੈਸ਼ ਤਾਂ ਦਿੱਤੀ ਨਹੀਂ, ਸਾਰੀ ਟ੍ਰਾਂਜੈਕਸ਼ਨ ਹੋ ਗਈ। ਹਾਈ ਕੋਰਟ ਦੇ ਵੀ ਫੈਸਲੇ ਆ ਚੁੱਕੇ ਨੇ। ਹੁਣ ਇਸ ਵੇਲੇ ਦੋ ਸੋਲੂਸ਼ਨ ਨੇ। ਜਾਂ ਤਾਂ ਕਰਦੇ ਜਿਸ ਦਿਨ ਮੈਂ ਖਰੀਦ ਰਿਹਾ, ਪੋਰਟਲ ਤੋਂ ਨਜ਼ਰ ਆ ਜਾਵੇ ਵੀ ਇਹਦਾ ਜੈਨੂਅਨ GST number, ਜਿਹਦਾ ਜੈਨੂਅਨ ਐਡਰੈਸ ਹੈਗਾ, ਉਸ ਦਿਨ ਤਾਂ ਤੁਸੀਂ ਉਹਨੂੰ ਪਕੜ ਸਕਦੇ ਜੇ, ਪੁਰਾਣਾ ਤਾਂ ਨਹੀਂ ਪਕੜ ਸਕਦੇ। ਦੂਸਰਾ ਹੈਗਾ ਸਕ੍ਰੈਪ ਦੇ ਉੱਤੇ ਅਗਰ ਸੈਂਟਰਲ ਗਵਰਨਮੈਂਟ GST council 5% ਕਰ ਦੇਵੇ, ਸਰਕਾਰ ਨੂੰ ਉਲਟਾ ਜ਼ਿਆਦਾ ਫਾਇਦਾ, ਕਿਉਂਕਿ ਜਿਹਨੇ ਬੰਦੇ ਨੇ ਮਾਲ ਫਰਨੇਸ ਵਾਲੇ ਨੇ 18% ਦੇ ਵੇਚਿਆ, ਲਿਆ 5% ਤੇ, ਉਹ 13% ਉਲਟਾ ਤੁਹਾਨੂੰ ਟੈਕਸ ਜ਼ਿਆਦਾ ਜਮ੍ਹਾਂ ਕਰਾਏਗਾ। ਸਰਕਾਰ ਲਈ ਬੈਨੀਫੀਸ਼ੀਅਲ ਔਰ ਚੋਰੀ ਵੀ ਖਤਮ ਹੋ ਜਾਏਗੀ। ਲੱਗਦਾ ਇਹ ਹੈਗਾ ਜਾਂ ਤਾਂ ਸਾਰਾ ਨੈਕਸਸ ਹੈ, ਜਾਂ ਤਾਂ ਅਫਸਰ ਵੀ ਮਿਲੇ ਹੋਏ ਨੇ, ਜਾਂ ਚਾਹੁੰਦੇ ਨੇ ਚੋਰੀ ਹੁੰਦੀ ਰਹੇ, ਸਾਡਾ ਘਰ ਪਤਾ। ਚੋਰ ਨੂੰ ਪਕੜ ਸਲਾਹ ਦੇਣ ਤੇ ਵੀ ਪੈਸੇ ਲੈਂਦੇ ਨੇ, ਚੋਰ ਨੂੰ ਪਕੜਨ ਤੇ ਵੀ ਪੈਸੇ ਲੈਂਦੇ ਨੇ, ਉਹਨਾਂ ਦਾ ਘਰ ਚੱਲਦਾ ਰਹਿੰਦਾ। ਇਹਨੂੰ ਅਵੋਇਡ ਕਰਨਾ ਚਾਹੀਦਾ, ਈਜ਼ ਆਫ ਡੂਇੰਗ ਬਿਜ਼ਨਸ ਹੋਣਾ ਚਾਹੀਦਾ। ਅੱਜ ਹਾਲਾਤ ਇਹ ਬਣ ਰਹੇ ਨੇ, ਇਮਾਨਦਾਰੀ ਨਾਲ ਕੰਮ ਕਰਨਾ ਬਹੁਤ ਮੁਸ਼ਕਲ ਹੋ ਚੁੱਕਿਆ। ਇਸ ਕਰਕੇ ਸਰਕਾਰ ਨੂੰ ਚਾਹੀਦਾ ਇਮਾਨਦਾਰੀ ਨਾਲ ਕੰਮ ਕਰਨ ਦਿਓ, ਰੈਵਨਿਊ ਬਣਾਓ। ਅਗਰ ਮੋਦੀ ਸਾਹਿਬ 5 ਟ੍ਰਿਲੀਅਨ ਇਕਨੋਮੀ ਕਹਿੰਦੇ ਨੇ ਔਰ ਜਿੰਨੇ ਬਾਕੀ ਅੱਛੇ ਕੰਮ ਕਰ ਰਹੇ ਨੇ, ਜ਼ਰੂਰ 5 ਟ੍ਰਿਲੀਅਨ, ਮੈਂ ਤਾਂ ਕਹਿੰਦਾ 10 ਮਿਲੀਅਨ, 10 ਟ੍ਰਿਲੀਅਨ ਵੀ ਹੋ ਸਕਦੀ ਹੈ ਅਗਰ ਅਸੀਂ ਇਮਾਨਦਾਰੀ ਨਾਲ ਚੱਲੀਏ। ਬੇਈਮਾਨਾਂ ਨੂੰ ਇੱਕ ਪਾਸੇ ਛੱਡ ਦਿਓ। ਸਿਸਟਮ ਇਹ ਬੜੀ ਸੋਹਣੀ ਕਹਾਵਤ ਹੈ, ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਸਿਸਟਮ ਹੀ ਐਸਾ ਬਣਾ ਦਿਓ, ਚੋਰੀ ਕਰਨ ਦਾ ਜ਼ਿਆਦਾ ਫਾਇਦਾ ਹੀ ਨਾ ਹੋਵੇ। ਜੇ 5% ਸਕ੍ਰੈਪ ਦੇ ਉੱਤੇ ਲੱਗੇਗਾ, ਉਹ 2, 2.5, 3% ਦਾ ਖਰਚਾ ਪੈ ਜਾਏ, ਇੱਕ ਦੋ ਪੈਸਿਆਂ ਵਾਸਤੇ ਰਿਸਕ ਨਹੀਂ ਲਏਗਾ। ਤੋ ਇਸ ਕਰਕੇ ਹੈਗਾ ਸਰਕਾਰ ਜਾਂ ਤਾਂ ਪੋਰਟਲ ਨੂੰ ਸਿੱਧਾ ਕਰ ਦੇਵੇ ਜਾਂ 5% ਕਰ ਦੇਵੇ, ਦੋ ਹੀ ਹੱਲ ਨੇ। ਸਾਰਾ ਕੁਝ ਇਮਾਨਦਾਰੀ ਨਾਲ ਕੰਮ ਕਰਨਾ ਸੌਖਾ ਹੋ ਜਾਏਗਾ। Thank you.
Uncle, ਕੀ ਦਿੱਕਤਾਂ ਆ ਰਹੀਆਂ ਇੰਡਸਟਰੀ ਨੂੰ? ਕਿੰਨੇ ਕੁ ਸਾਲਾਂ ਦਾ ਤੁਹਾਨੂੰ ਇੰਨੇ ਸਾਲਾਂ ਦਾ ਐਕਸਪੀਰੀਅੰਸ ਹੈ, ਇੰਨੇ ਸਾਲਾਂ ਤੋਂ ਇੰਡਸਟਰੀਜ਼ ਚਲਾ ਰਹੇ ਹੋ, ਇੰਨੇ ਸਾਲਾਂ ਦੇ ਵਿੱਚ ਕਿੱਦਾਂ ਤੁਸੀਂ ਚਲਾਈ ਤੇ ਹੁਣ ਕੀ ਦਿੱਕਤ ਆ ਰਹੀ ਹੈ?
Thank you. ਜਿਹੜਾ ਕੁਐਸਚਨ ਤੁਸੀਂ ਕੀਤਾ ਵੀ ਕਦੋਂ ਤੋਂ ਦਿੱਕਤ ਆ ਰਹੀ ਹੈ, ਦਿੱਕਤ ਜਦੋਂ ਦਾ 18% GST ਲੱਗਾ ਨਾ, ਉਸ ਤੋਂ ਬਾਅਦ ਜ਼ਿਆਦਾ ਦਿੱਕਤ ਆਣੀ ਚਾਲੂ ਇੰਡਸਟਰੀ ਹੋ ਗਈ, ਰੋਲਿੰਗ ਨੂੰ, ਫਰਨਸ ਨੂੰ, ਹੋਰ ਟਰੇਡਰ ਨੂੰ ਤਾਂ ਹੋ ਗਈ। ਉਹ ਕਿਉਂ ਵੋਲਿਊਮ ਜ਼ਿਆਦਾ 18%, ਇਹਦੇ ਚੋਰ ਜ਼ਿਆਦਾ ਪੈਦਾ ਹੋ ਜਾਂਦੇ ਨੇ। ਸਾਡਾ ਜਿਹੜਾ ਤੁਹਾਡੇ ਮੀਡੀਆ ਦੇ ਥਰੂ ਮਹਿਕਮੇ ਤੱਕ ਗੱਲ ਪਹੁੰਚਾਉਣ ਦਾ ਮਕਸਦ ਜਾਂ ਗੌਰਮੈਂਟ ਤੱਕ ਪਹੁੰਚਾਉਣ ਦਾ ਮਕਸਦ ਇਹ ਹੈ ਵੀ ਇਹ ਬੈਠ ਕੇ ਸਾਰੇ ਮਸਲੇ ਨੂੰ ਕੋਈ ਨਾ ਕੋਈ ਇੱਕ, ਜਿਵੇਂ ਆਪਾਂ ਕਹਿੰਦੇ ਇੱਕ ਦੂਜੇ ਨੂੰ ਫੀਡਬੈਕ ਦੇਣਾ, ਫੀਡਬੈਕ ਦਈਏ ਵੀ ਇਹ ਮਸਲੇ ਨੂੰ ਕਿਵੇਂ ਹੱਲ ਕੀਤਾ ਜਾਵੇ। ਅਸੀਂ ਮਹਿਕਮੇ ਨੂੰ ਇਹ ਨਹੀਂ ਕਹਿੰਦੇ ਵੀ ਮਹਿਕਮਾ ਚੋਰਾਂ ਨੂੰ ਨਾ ਫੜੇ, ਮਹਿਕਮੇ ਦਾ ਕੰਮ ਹੈ ਚੋਰਾਂ ਨੂੰ ਫੜਨਾ, ਮਹਿਕਮਾ ਆਪਣਾ ਤਾਂ ਹੀ ਲਾਉਂਦਾ ਨਾ ਵੀ ਮਹਿਕਮੇ ਨੇ ਫੜਨਾ। ਅਸੀਂ ਕਹਿੰਦੇ ਹਾਂ ਜਿਹੜੇ ਚੰਗੇ ਇੰਡਸਟਰੀ ਵਾਲੇ ਨੇ ਉਹਨਾਂ ਦੇ ਨਾਲ ਬੈਠ ਕੇ ਕੋਈ ਐਸਾ ਹੱਲ ਕੱਢਿਆ ਜਾਵੇ ਜਿਹੜਾ ਤੁਹਾਨੂੰ ਇੰਨਾ ਜਿਹੜੇ ਨੋਟਿਸ ਭੇਜਣ ਦੀ ਲੋੜ ਹੈ। ਜਿਵੇਂ ਅਹੂਜਾ ਸਾਹਿਬ ਨੇ ਹੁਣ ਕਿਹਾ ਬਈ ਪਿਛਲੇ 7 ਸਾਲ ਤੋਂ 8 ਸਾਲ ਤੋਂ ਜਦੋਂ ਕੈਂਸਲ ਕਰ ਦਿੰਦੇ ਨੇ ਤੇ ਉਦੋਂ ਇੰਨਾ, ਜਿਵੇਂ ਇੱਕ ਬੰਦਾ 10 ਕਰੋੜ ਦਾ ਮਹੀਨੇ ਦਾ ਮਾਲ ਖਰੀਦਦਾ, ਕਿਉਂ ਇੰਡਸਟਰੀ ਵੱਡੀ ਹੈ, ਉਹਨੇ ਮਾਲ ਖਰੀਦਿਆ, ਜਦੋਂ ਉਹਨੂੰ ਨੋਟਿਸ ਆ ਜਾਂਦਾ ਤਾਂ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਇਸ ਲਈ ਮਹਿਕਮੇ ਦੇ ਨਾਲ ਬੈਠ ਕੇ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਮਹਿਕਮਾ ਤੇ ਸਾਡੀ ਇੰਡਸਟਰੀ ਸਾਰੇ ਬੈਠ ਕੇ ਐਸਾ ਸੋਲੂਸ਼ਨ ਕੱਢਣ ਜਿਹਦੇ ਨਾਲ ਵੀ ਇਹ ਹੱਲ ਹੋ ਜੇ, ਬਈ ਇਹਨਾਂ ਨੂੰ ਇੰਨੀ ਚੋਰੀ ਵੱਡੀ ਵੱਡੀ ਜਿਵੇਂ ਆਉਂਦੇ ਪਏ ਨੋਟਿਸ ਨਾ ਆਉਣ ਤੇ ਉਹ ਚੋਰਾਂ ਦਾ ਵੀ। ਹੁਣ ਇੱਕ ਤੁਹਾਡੇ ਮੀਡੀਆ 'ਚ ਉਹਨਾਂ ਨੇ ਕਿਹਾ ਵੀ ਉਹ ਤੁਸੀਂ ਉਹਨਾਂ ਦਾ ਨਾਂ ਡਿਕਲੇਅਰ ਕਰੋ। ਹੁਣ ਗੌਰਮੈਂਟ ਜਦੋਂ ਕਿਸੇ ਚੋਰ ਨੂੰ ਫੜਦੀ ਹੈ, ਗੌਰਮੈਂਟ ਵੀ ਨਹੀਂ ਉਹਦਾ ਮੂੰਹ ਬੰਨ੍ਹ ਕੇ ਲਿਆਂਦੀ ਤੇ ਅਸੀਂ ਕਿੱਥੋਂ ਕਰ ਲਾਂਗੇ? ਅਸੀਂ ਤਾਂ ਆਪ ਡਰੂ ਬੰਦੇ ਹਾਂ ਵੀ ਅਸੀਂ ਉੱਥੇ ਚੋਰ ਦਾ ਨਾਂ ਡਿਕਲੇਅਰ ਕਰ ਦਈਏ, ਆਪਾਂ ਦੁਸ਼ਮਣੀ ਥੋੜ੍ਹੀ ਪਾਣੀ ਹੈ। ਗੌਰਮੈਂਟ ਆਪ ਲੱਭੇ ਵੀ ਇੱਦਾਂ ਦਾ ਤੁਸੀਂ ਹੱਲ ਕੋਈ ਐਸਾ ਲੱਭ ਲਓ ਜਿਹਦੇ ਨਾਲ ਤੁਹਾਨੂੰ ਪਤਾ ਲੱਗ ਜਾਏ, ਮਹੀਨੇ 2 ਮਹੀਨੇ ਦਾ ਪੋਰਟਲ 'ਤੇ ਤੁਸੀਂ ਚੈੱਕ ਕਰ ਲਓ ਵੀ ਤੁਹਾਨੂੰ ਪਤਾ ਲੱਗ ਜੇ ਵੀ ਇਹ ਬਿਲਿੰਗ ਅਗਲੇ ਨੇ ਰਿਟਰਨ ਭਰੀ, ਰਿਟਰਨ ਨਾ ਭਰੀ, ਫਲਾਣਾ। ਅਸੀਂ ਕਿਸੇ ਨੂੰ ਨਹੀਂ ਕਹਿ ਸਕਦੇ। ਅੱਜ ਕਿਸੇ ਨੂੰ ਸਮਗਲਰ ਕੋਈ ਫੜਿਆ ਜਾਵੇ, ਉਹਦੀ ਕੰਪਲੇਂਟ ਕਰ ਦੋ ਕਿ ਸਮਗਲਰ ਉਹਦੇ ਘਰ ਦੇ ਉੱਤੇ ਆ ਕੇ ਹੀ ਅਟੈਕ ਕਰ ਦਿੰਦੇ ਨੇ।
ਬਿਲਕੁਲ। ਸਰ, ਜਦੋਂ ਇਹ GST ਪ੍ਰਣਾਲੀ ਤੋਂ ਪਹਿਲਾਂ ਜਿਹੜੀ ਟੈਕਸ ਦੀ ਪ੍ਰਣਾਲੀ ਸੀ, ਚਾਹੇ ਉਹ ਵੈਟ ਸੀ ਜਾਂ ਜੋ ਵੀ ਸੀ, ਉਦੋਂ ਇਹ ਸਭ ਕਿੱਦਾਂ ਸਮੂਥ, ਉਦੋਂ ਸਮੂਥਲੀ ਚੱਲਦਾ ਸੀ ਸਾਰਾ?
ਉਦੋਂ ਕੀ ਸੀਗਾ, ਇੱਕ ਤਾਂ ਐਕਸਾਈਜ਼ ਹੁੰਦਾ ਸੀ ਮਹਿਕਮਾ, 3 ਮਹੀਨੇ ਦੀ ਰਿਟਰਨ ਫਾਈਲ ਕਰਨੀ ਸੀ। 3 ਮਹੀਨੇ ਵਿੱਚ ਜੇ ਕੋਈ ਗਲਤ ਹੁੰਦਾ ਸੀ ਤੇ ਮਹਿਕਮਾ 3 ਮਹੀਨੇ ਦੀ ਰਿਟਰਨ ਦੇ ਕੇ ਕੋਈ ਲਾ ਦਿੰਦੇ ਸੀ ਪੈਨਲਟੀ ਜਾਂ ਲੱਗਦਾ, ਤੇ ਜਾਂ ਜਿਹੜਾ ਪਿੱਛੋਂ 4% ਟੈਕਸ ਲੱਗਦਾ ਸੀ, ਜਾਂ ਇੱਕ ਹੈਗਾ ਸੀ PLA ਜਮ੍ਹਾਂ ਕਰਾਓ ਤੇ ਉਸ ਤੋਂ ਬਾਅਦ ਤੁਸੀਂ ਗੱਡੀ ਡਿਕਲੇਅਰ ਕਰ ਸਕਦੇ ਹੋ, PLA ਜਮ੍ਹਾਂ ਕਰਾਉਣਾ ਪੈਂਦਾ ਸੀ। ਹੁਣ ਉਹ ਨਾ ਤਾਂ PLA 18% ਜਮ੍ਹਾਂ ਕਰਾਏਗਾ, ਉਹਦਾ ਰਿਫੰਡ ਲੈ ਲਓ, ਉਹਦਾ ਜਮ੍ਹਾਂ ਕਰਾ ਲਓ, ਉਹਦਾ ਰਿਫੰਡ ਕੋਈ ਜਮ੍ਹਾਂ ਕਰਾ ਲਓ, ਉਹ ਜਮ੍ਹਾਂ ਜ਼ਿਆਦਾ ਹੋ ਜਾਂਦੇ ਨੇ। ਕਈ ਬੰਦੇ ਜਿਵੇਂ ਉਹਨੇ ਕਹਿੰਦੇ ਫੇਕ, ਸਾਨੂੰ ਤਾਂ ਸਮਝ ਹੀ ਨਹੀਂ ਫੇਕ ਬਿਲਿੰਗ ਕੀ ਹੁੰਦੀ। ਅਸੀਂ ਇੱਕ ਮਾਲ ਖਰੀਦ ਲਿਆ, 18% ਦੇ ਦਿੱਤਾ, ਚੈੱਕ ਦੇ ਦਿੱਤਾ, ਪੇਮੈਂਟ ਦਿੱਤੀ, ਸਾਨੂੰ ਥੋੜ੍ਹੀ ਪਤਾ 3 ਸਾਲ ਬਾਅਦ ਦਾ ਕਦੋਂ ਪਿਛਲਾ ਆ ਕੇ ਰਿਕਾਰਡ ਤੁਸੀਂ ਕਹਿ ਦਿਓ ਜੀ ਇਹ ਫੇਕ ਹੈ। ਆਪਾਂ ਨੂੰ ਕਹਿੰਦਾ ਫੇਕ ਦਾ ਨਾਮ ਦੇ ਦਿੱਤਾ ਵੀ ਇਹ ਫੇਕ ਬਿਲਿੰਗ ਹੈ। ਉਹ ਬਿਜ਼ਨਸਮੈਨ ਬੰਦਾ ਜਿਹੜਾ ਸਹੀ ਬਿਜ਼ਨਸ ਕਰਦਾ, ਅਸੀਂ ਤੁਹਾਡੇ ਥਰੂ ਸਭ ਨੂੰ ਗੌਰਮੈਂਟ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਬੈਠ ਕੇ ਇੰਡਸਟਰੀ ਦੇ ਨਾਲ ਕੋਈ ਐਸਾ ਹੱਲ ਕੱਢਣ ਜਿਹੜਾ ਇਹ ਫੇਕ ਬਿਲਿੰਗ ਵਾਲਾ ਜਿਹੜਾ ਮਾਰਕੀਟ ਵਿੱਚ ਬਹੁਤ ਵੱਡਾ ਸਕੈਮ ਚੱਲ ਰਿਹਾ, ਖਤਮ ਹੋ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤਾਂ ਅੱਜ Furnace Association ਨੇ ਸਾਰੇ ਸਟੇਕ ਹੋਲਡਰਸ ਨੂੰ ਇਕੱਠੇ ਕਰਕੇ ਸਲਾਹ ਕੀਤੀ ਹੈ ਕਿ ਜਿਹੜਾ ਫੇਕ ਬਿਲਿੰਗ ਜਾਂ ਬੋਗਸ ਬਿਲਿੰਗ ਦਾ ਚੱਕਰ ਚੱਲ ਰਿਹਾ, ਸਰਕਾਰ ਦੇ ਨਾਲ ਬੈਠ ਕੇ ਕਿਸ ਤਰ੍ਹਾਂ ਹੱਲ ਕੀਤਾ ਜਾ ਸਕਦਾ। ਤਾਂ ਹੋਰ ਅਪਡੇਟਸ ਨਾਲ ਜੁੜਿਓ ਕੈਮਰਾਮੈਨ ਬੰਟੀ ਦੇ ਨਾਲ ਸਾਨੂੰ ਜੀ ਸਿੰਘ ਪੱਲਾ, Jan Hetaishi, Ludhiana. ਧੰਨਵਾਦ।